ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਹੁਣਾਂ ਦੇ ਕੋਲ ਜਿਹੜੀ ਦੋਸਤੋ ਅੱਜ ਆਪਣੀ ਵਿਜ਼ਿਟ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਪਸ਼ੂ ਜਿਹੜੇ ਆ ਟੋਟਲ 5 ਨਗ ਦਿਖਾਉਣੇ ਆ। ਪੰਜ ਮੱਝਾਂ ਦਿਖਾਵਾਂਗੇ ਦੋਸਤੋ, ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਵਿਦ ਜਿਹੜੇ ਬੱਚੇ ਆ ਦੋਸਤੋ ਕਾਫ ਤੁਹਾਨੂੰ ਨਾਲ ਵੇਖਣ ਦੇ ਵਿੱਚ ਮਿਲ ਜਾਣਗੇ। ਇੱਕ ਮੱਝ ਗੱਭਣ ਆ, ਠੀਕ ਆ ਜੀ, ਇੱਕ ਮੱਝ ਗੱਭਣ ਆ, ਉਹਦੀ ਡਿਟੇਲ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਹਰ ਵਾਰ ਦੀ ਤਰ੍ਹਾਂ ਇੱਕੋ ਇੱਕ ਰਿਕਵੈਸਟ ਆਪਣੀ ਹੁੰਦੀ ਆ ਫਸਟਲੀ, ਸੋ ਜਿਹੜਾ ਕੋਈ ਵੀਰ ਗੱਭਣ ਪਸ਼ੂ ਤੇ ਆ ਰਿਹਾ ਦੋਸਤੋ, ਬਿਲਕੁਲ ਚੌਂ ਥਣਾਂ ਦੀ ਟਿੱਪ ਕੇ ਵਰਾ ਕੇ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ। ਤੇ ਜਿਹੜਾ ਕੋਈ ਵੀਰ ਸੋਇਆ ਸੋਇਆ ਪਸ਼ੂ ਲੈ ਕੇ ਜਾਂਦਾ, ਦੋ ਟਾਈਮ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ, ਉਹ ਵੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਤੇ ਖਾਸ ਪਹੁੰਚ ਤੁਸੀਂ ਪਿੰਡ ਮਹਿਮੂਦਪੁਰ ਕਰਨੀ ਆ। ਅਮਰਕੋਟ ਅੱਡਾ ਲੱਗਦਾ ਦੋਸਤੋ, ਰਾਜੋਕੇ ਲਾਖਣਾ ਪਿੰਡ, ਇਹ ਜਿਹੜੇ ਆ ਬਿਲਕੁਲ ਨਾਲ ਨਾਲ ਪਿੰਡ ਆ, ਬੱਲਿਆਂ ਵਾਲਾ ਪਿੰਡ ਵੀ ਬਿਲਕੁਲ ਨਜ਼ਦੀਕ ਆ। ਅੱਜ ਦੋਸਤੋ ਤਰੀਕ 8 ਮਈ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਬਾਕੀ ਪੰਜਾਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ, ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ ਇਹਨਾਂ ਪਸ਼ੂਆਂ ਦੀ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਆਓ ਲੈਂਦੇ ਹਾਂ ਪੂਰੀ ਡਿਟੇਲ, ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਗੁਰਵੰਤ ਭਾਈ, ਠੀਕ ਠਾਕ?
ਹਾਂਜੀ, ਵਧੀਆ ਜੀ।
ਅੱਛਾ ਗੁਰਵੰਤ, ਕਾਫੀ ਵੈਸੇ ਟਾਈਮ ਆਪਾਂ ਨੂੰ ਹੋ ਗਿਆ ਵੀਡੀਓ ਪਾਈ ਨੂੰ, ਕੋਈ 20-25 ਦਿਨ ਹੀ ਹੋ ਗਏ ਲੱਗਦੇ।
ਉਹ ਸੀਜ਼ਨ 'ਚ ਫਿਰ ਰੁੱਝ ਗਏ ਨਾ ਨਾਲ, ਤੁਹਾਨੂੰ ਪਤਾ ਆੜਤ ਦਾ ਕੰਮ ਆ ਤੇ ਨਾਲ ਮੁੜ ਕੇ ਤੂੜੀਆਂ ਤਾੜੀਆਂ ਬਣਾਉਣੀਆਂ, ਕਣਕ ਵੱਢਣੀ।
ਆ ਬਿਲਕੁਲ ਬਿਲਕੁਲ। ਆ ਯਾਰ ਜਿਵੇਂ ਆ ਫਿਰ ਇਹਨਾਂ ਤੇ ਕਰਕੇ ਥੋੜਾ ਸਮਾਂ ਪੈ ਹੀ ਜਾਂਦਾ।
ਹਾਂਜੀ ਹਾਂਜੀ
ਤੇ ਹੋ ਗਏ ਫ੍ਰੀ ਥੋੜਾ ਬਹੁਤਾ ਹੁਣ?
ਹਾਂਜੀ, ਹੁਣ ਪਨੀਰੀਆਂ ਪਨੂਰੀਆਂ ਬੀਜ ਕੇ ਕਰਮ ਮੱਕੀ ਬੀਜੀ ਕੁਛ।
ਠੀਕ ਹੈ ਜੀ,
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਗੁਰਵੰਤ ਭਾਈ, ਅੱਜ ਪਸ਼ੂ ਆਪਣੇ ਕੋਲ ਟੋਟਲ 5 ਆ, ਇੱਕ ਹੀ ਗੱਭਣ ਮੱਝ, ਬਾਕੀ ਸਾਰੇ ਸੂਏ ਸਵਾਏ ਆ।
ਆ ਚਾਰ ਸੂਈਆਂ ਤੇ ਇੱਕ ਗੱਭਣ ਆ, ਤਿੰਨ ਨੀਲੀ ਦੀਆਂ, ਦੋ ਮੋਹਰਾ ਦੀਆਂ।
ਆ ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਜਿਹੜੀਆਂ ਸੂਈਆਂ ਵੈਸੇ ਹਫਤੇ ਹਫਤੇ ਦੇ ਅੰਦਰ ਹੇਠ ਕਿਹੜੀ ਆ ਸਮਾਂ?
ਆ ਇੰਨੇ ਕੀ ਕੋਈ 10 ਦਿਨਾਂ ਦੀ, ਕੋਈ 15 ਦਿਨਾਂ ਦੀ, ਇੱਥੇ ਹੀ ਕੋਈ ਇੱਕ ਨੂੰ ਤਾਂ ਤੀਜਾ ਚੌਥਾ ਦਿਨ ਹੀ ਹੋਇਆ ਸੂਈ ਨੂੰ ਝੋਟੀ।
ਠੀਕ ਹੈ ਜੀ, ਆਓ ਕਰਦੇ ਹਾਂ ਨਾਲ ਦੀ ਨਾਲ ਸ਼ੁਰੂਆਤ। ਸਭ ਤੋਂ ਪਹਿਲਾਂ ਗੁਰਵੰਤ ਭਾਈ ਇਸ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ, ਤੇ ਇਹਦੀ ਕੀ ਡਿਟੇਲ ਆ, ਇਹਦਾ ਸੂਆ ਦੱਸ ਦਈਏ ਇੱਕ ਤੇ।
ਹਾਂਜੀ, ਇਹ ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ।
ਹਾਂਜੀ,
ਲਓ ਜੀ, ਪਹਿਲੇ ਸੂਏ ਦੇ ਵਿੱਚ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕੀਤੀ ਹੈ। ਝੋਟੀ ਤੁਸੀਂ ਦੇਖ ਲਓ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਬਹੁਤ ਸੀਲ ਸੂਲ ਵੇਖੋ,
ਬਾਕੀ ਆ ਹਵਾਨੇ ਲੇਵੇ ਤੋਂ ਆ, ਲੰਬੇ ਥਣ, ਚਾਰੇ ਥਣਾਂ ਦੀ ਵਿੱਥ ਵਿਰਲ ਸੋਹਣੀ ਆ।
ਪਹਿਲਾਂ ਦੇ ਹਿਸਾਬ ਨਾਲ ਪਟਾਕਾ ਹੀ ਆ।
ਅੱਛਾ ਗੁਰਵੰਤ, ਦਿਨ ਕਿੰਨੇ ਦੱਸਿਆ ਇਹਨੂੰ?
ਇਹਨੂੰ ਸੂਈ ਨੂੰ ਅੱਜ ਆ ਬੱਚਾ ਜੀ ਇਹਦਾ ਕੱਟਾ, ਕੋਈ 15 ਕੁ ਦਿਨ ਹੋ ਗਏ।
ਅੱਛਾ, 15 ਕੁ ਦਿਨਾਂ ਦੀ ਆ।
ਹਾਂਜੀ,
ਲਓ ਜੀ, 15 ਕੁ ਦਿਨਾਂ ਦਾ ਸੂਆ, ਠੀਕ ਆ, 15 ਕੁ ਦਿਨਾਂ ਦੀ ਸੂਈ ਆ, ਮਗਰ ਕੱਟਾ। ਤੇ ਹੁਣ ਦੁੱਧ ਕਿੰਨੇ ਕੁ ਤੇ ਆ ਗਈ ਆ?
ਇਹਦੇ ਥੱਲੇ ਦੁੱਧ ਕੋਈ 8 ਤੋਂ ਬਾਹਰ ਹੀ ਹੋਊਗਾ ਹੁਣ ਇਸ ਟਾਈਮ ਤੇ।
ਠੀਕ ਹੈ ਜੀ।
ਹਾਂਜੀ,
ਲਓ ਜੀ, 8 ਕਿਲੋ ਤੋਂ ਜਿਹੜਾ ਦੋਸਤੋ ਬਾਹਰ ਜਿਹੜੀ ਹੁਣ ਚੱਲਣ ਡਈ ਆ, 8 ਕਿਲੋ ਵੀ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਜਿਹੜਾ ਸਹੀ ਆਪਾਂ ਚੋ ਲੈਣਾ।
ਵੈਸੇ ਇਸ ਘਰੋਂ ਜਿਹੜਾ ਕੋਈ ਵੀਰ ਚੋ ਕੇ ਲਿਜਾਊਗਾ, ਕੋਈ 8 ਕਿਲੋ ਤੋਂ ਬਾਹਰ ਜਿਹੜੀ ਹੁਣ ਚੱਲਣ ਡਈ ਆ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਸਿੰਗੀ ਸੁੰਗੀ ਬਹੁਤ ਪਿਆਰੀ ਆ।
ਸੀਲ ਸੂਲ ਬਹੁਤ ਚੰਗੀ।
ਹਾਂ, ਠੀਕ ਹੈ। ਸੋ ਪਹਿਲਣ ਝੋਟੀ ਆ ਦੋਸਤੋ, ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਚਲਾ ਕੇ ਵੀ ਦਿਖਾ ਦਿੰਨੇ ਆ, ਤੋੜ ਕੇ ਦਿਖਾ ਦਿੰਨੇ ਆ। ਠੀਕ ਹੈ, ਆ ਲਓ ਜੀ। ਅੱਛਾ ਗੁਰਵੰਤ, ਜਿੱਦਾਂ ਪਹਿਲਾ ਸੂਆ ਸੂਈ ਆ, ਬਾਕੀ ਬੱਚੇ ਬੁੱਚੇ ਤਾਂ ਦੋਵੇਂ ਟਾਈਮ ਖੁਸ਼ ਹੋ ਗਏ?
ਹਾਂਜੀ ਹਾਂਜੀ ਵੀਰ ਜੀ, ਬੱਚੇ ਐ ਅੜਿੰਗ ਅੜਿੰਗ ਮਿਲੂਗੀ ਦੋਵੇਂ ਟਾਈਮ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਸੋ ਹਾਈਟ ਜਿਹੜੀ ਦੋਸਤੋ ਇੱਕ ਵਾਰੀ ਫਿਰ ਆਪਾਂ ਬਿਆਨ ਕਰ ਦਿੰਦੇ ਆ, ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਹੈ ਜੀ। ਤੇ ਮੀਡੀਅਮ ਹਾਈਟ ਦੇ ਵਿੱਚ ਆ ਝੋਟੀ।
ਥਣ ਲੇਵੇ ਦੀ ਬਹੁਤ ਸਾਫ਼ ਹੈ ਝੋਟੀ।
ਠੀਕ ਹੈ ਜੀ। ਸੋ ਲੰਬੇ ਥਣ ਆ, ਥਣ ਦੇ ਵਿੱਚ ਸਾਫ ਸੁਥਰੀ ਹੈ ਬਿਲਕੁਲ, ਤੁਸੀਂ ਆ ਵੀਡੀਓ ਦੇ ਵਿੱਚ ਦੇਖ ਕੇ ਚੈੱਕ ਕਰ ਹੀ ਲੈਣੀ ਹੈ, ਠੀਕ ਹੈ। ਸੋ ਮਗਰ ਵੀ ਕੱਟਾ ਮੇਲ ਕਾਫ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਮਗਰ ਮੇਲ ਕਾਫ ਆ, ਠੀਕ ਆ। ਸੋ ਥਣ ਦੇ ਦੀ ਸਾਫ ਸੁਥਰੀ ਆ, ਬਾਕੀ 8 ਕਿਲੋ ਤੋਂ ਬਾਹਰ ਜਿਹੜਾ ਦੁੱਧ ਤੁਸੀਂ ਮੰਨ ਕੇ ਸੌਦਾ ਕਰ ਲਿਓ। ਅੱਗੇ ਸੇਵਾ ਦੋਸਤੋ ਕੋਈ ਵੀਰ ਚੰਗੀ ਕਰ ਲੂਗਾ ਤੇ ਦੁੱਧ ਤੁਸੀਂ ਹੋਰ ਵੀ ਵਧੇਰੇ ਚੋ ਸਕਦੇ ਜੀ। ਅੱਛਾ, ਤੇ ਗੁਰਵੰਤ ਕੀ ਡਿਮਾਂਡ, ਕੀ ਮੁੱਲ ਕਰਦੇ ਇਹਦਾ?
ਇਹਦੀ ਡਿਮਾਂਡ ਵੀਰ ਜੀ 75,000 ਆ।
75,000।
ਹਾਂਜੀ।
ਠੀਕ ਆ ਜੀ। ਤੇ ਵਿੱਚ ਹੋ ਜਾਏਗਾ ਥੋੜੇ ਮੌਕੇ
ਆ ਇਹਦੇ ਵਿੱਚੋਂ ਕੋਈ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ।
ਮੁੱਲ ਆਪਾਂ ਉਸ ਹਿਸਾਬ ਨਾਲ ਹੀ ਕਰਨੇ ਆ ਜਿੰਨਾ ਕੁ ਲੈਸ ਕਰਨ ਦੀ ਲੋੜ ਹੀ ਨਾ ਪਵੇ।
ਵੀ ਜ਼ਿਆਦਾ ਨਾ ਉੱਤੇ ਹੇਠਾਂ ਵਾਲਾ ਕੰਮ ਕਰਨਾ ਪਵੇ, ਵੀ ਪਹਿਲਾਂ ਉਸ ਦੇ ਲੈ ਵਾਲੀ ਥਾਂ ਤੇ ਆਪਾਂ ਗੱਲ ਕਰੀਏ।
ਹਾਂਜੀ ਹਾਂਜੀ, ਹਾਂ, ਇੰਨਾ ਫਰਕ ਰੱਖ ਕੇ ਕਰਨੇ ਨਹੀਂ।
ਠੀਕ ਹੈ, 75,000 ਦੀ ਹੈ।
ਹਾਂਜੀ ਹਾਂਜੀ
ਲਓ ਜੀ, 75,000 ਦੀ ਦੋਸਤੋ ਇਹ ਝੋਟੀ ਮਿਲ ਜੂਗੀ ਤੁਹਾਨੂੰ। ਬਾਕੀ ਮੂੰਹ ਮੱਥਾ, ਫੇਸ ਪ੍ਰੋਫਾਈਲ ਜਿਹੜੀ ਆ, ਫੇਸ ਕੁਆਲਿਟੀ ਆ, ਉਹ ਤੁਸੀਂ ਤਸੱਲੀ ਨਾਲ ਦੇਖ ਲਈ ਆ, ਠੀਕ ਆ ਜੀ। ਹੈ ਪਤਲੇ ਪਿੰਡੇ ਦੇ ਵਿੱਚ ਆ, ਜ਼ਰੂਰ ਹੱਥ ਪਾ ਸਕਦੇ ਜੀ, ਸੋਹਣੀ ਝੋਟੀ ਆ। ਲੈ ਵੀ ਗੁਰਵੰਤ, ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆ ਮੱਝ ਖੜੀ ਆ।
ਹਾਂਜੀ, ਇਹ ਦੂਜਾ ਸੂਆ ਸੂਈ ਹੈ ਵੀਰ ਜੀ।
ਦੂਜਾ ਸੂਆ।
ਹਾਂਜੀ।
ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਆ?
ਇਹਨੂੰ ਅੱਜ ਕੋਈ ਚੌਥਾ ਦਿਨ ਹੋ ਗਿਆ ਸੂਈ ਨੂੰ।
ਲਓ ਜੀ, 4 ਦਿਨਾਂ ਦੀ ਸੂਈ ਆ।
ਹਾਂ, ਕੱਟਾ ਜੀ ਮਗਰ ਨਾੜੂ ਨਾਲ ਹੈ ਜੀ।
ਸੂਆ ਦੂਜਾ, 4 ਦਿਨਾਂ ਦੇ, ਮਗਰ ਇਹਦੇ ਵੀ ਕੱਟਾ।
ਹਾਂਜੀ, ਨਾੜੂ ਨਾਲ ਹੈ ਬੱਚੇ ਦੇ।
ਲਓ ਜੀ, ਚੌਥੇ ਦਿਨ ਦੇ ਵਿੱਚ ਆ। ਨਾੜੂ ਤੁਸੀਂ ਵੇਖ ਸਕਦੇ ਦੋਸਤੋ, ਨਾੜੂ ਜਿਹੜਾ ਬਿਲਕੁਲ ਨਾਲ ਤੁਹਾਨੂੰ ਲੱਗਾ ਹੋਇਆ ਨਜ਼ਰ ਆਊਗਾ। ਇਹ ਕੱਟਾ ਮਗਰ ਇਸ ਮੱਝ ਦੇ, ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਈ ਆ, ਠੀਕ ਆ। ਤੇ ਗੁਰਵੰਤ, ਹੁਣ ਬੌਲੇ ਜਾਂ ਕੱਚੇ ਬੌਲਾ ਕਿੰਨਾ ਆਪਾਂ ਮੰਨਿਆ ਵੀ ਕਿੰਨਾ ਕੁ ਹੋ ਸਕਦਾ?
ਇਹਦੇ ਥੱਲੇ ਕੋਈ 9 ਕਿਲੋ ਬੋਲਾ ਹੋਊ ਪੱਕਾ ਜਿਹੜਾ ਕੰਡੇ ਵਾਲਾ।
9 ਕਿਲੋ।
ਹਾਂਜੀ
ਠੀਕ ਆ। ਬਾਕੀ ਚੋਣ ਚਾਣ ਸਾਫ ਸੁਥਰੀ ਆ?
ਹਾਂਜੀ, ਚੋਣ ਬਹੁਤ ਚੰਗੀ।
ਠੀਕ ਆ ਜੀ। ਲਓ ਦੋਸਤੋ, ਚੋਣ ਚਾਣ ਚੰਗੀ ਆ, ਦੂਜਾ ਸੂਆ ਤੇ 9 ਕਿਲੋ ਕੋਈ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਅੱਜ 4 ਕੁ ਦਿਨਾਂ ਦਾ ਸਮਾਂ ਹੋਇਆ ਤੇ ਕੱਦ ਜਿਹੜਾ ਦੋਸਤੋ ਸੋਹਣਾ ਹੈਗਾ, ਠੀਕ ਆ। ਵੇਲ ਬੂਲ ਵੇਖੋ ਤੁਸੀਂ, ਲੰਬੀ ਵੀ ਪੂਰੀ ਆ ਤੇ ਉੱਚੀ ਤਕਰੀਬਨ ਜੇਕਰ ਗੱਲ ਕਰੀਏ ਤੇ ਮੀਡੀਅਮ ਤੋਂ ਥੋੜੀ ਜਿਹੀ ਉੱਪਰ ਵਾਲਾ ਹਾਈਟ ਹੈ, ਇਹਦੀ ਕਾਊਂਟ ਕਰ ਲਿਓ, ਠੀਕ ਆ। ਲੰਮੀ ਲੰਮੀ ਪੂਰੀ ਆ ਇਹ ਝੋਟੀ, ਠੀਕ ਆ। ਦੂਜਾ ਸੂਆ ਵੀਰ ਦੇ ਦੱਸਣ ਮੁਤਾਬਕ ਆ, ਵੈਸੇ ਫੇਸ ਕੁਆਲਿਟੀ ਵੀ ਤੁਸੀਂ ਵੇਖੋਗੇ ਤਾਂ ਦੂਜੇ ਸੂਬੇ ਜਾਪਦੀ ਆ। ਤਸੱਲੀ ਨਾਲ ਇੱਕ ਵਾਰੀ ਤੁਹਾਨੂੰ ਆਪਾਂ ਬਾਹਰ ਇੱਧਰ ਕੱਢ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਹਾਂ।
ਆ ਲਓ ਜੀ। ਅੱਛਾ, ਤੇ ਗੁਰਵੰਤ ਹੁਣ ਸਮਾਂ ਤਕਰੀਬਨ ਕੋਈ 5 ਵਜੇ ਦਾ ਸ਼ਾਮ ਦਾ, ਸੁਬਾਹ ਚੁਆਈ ਦਾ ਸਮਾਂ ਕੀ ਸੀਗਾ?
ਸਵੇਰੇ ਵੀਰ ਜੀ ਆਪਣਾ 6 ਵਜੇ ਦਾ ਸਵੇਰ ਦਾ ਟਾਈਮ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਸੋ ਥਣ ਥੁਣ ਜਿਹੜਾ ਤੁਸੀਂ ਸਾਈਜ਼ ਵਿੱਚ ਜੇਕਰ ਗੱਲ ਕਰੀਏ ਤੇ ਵਿਖਾਲਾ ਪੱਧਰ ਤੇ ਜ਼ਹਿਰ ਦੀ ਗੱਲ ਹੈਗੀ ਆ ਵੀ ਬਿਲਕੁਲ ਥਣ ਵੀ ਜਿਹੜਾ ਬਿਲਕੁਲ ਇੱਕ ਸਾਰ, ਇੱਕੋ ਜਿਹਾ ਥਣ ਆ ਚੌਵੇਂ, ਤੇ ਪੂਛ ਬਿਲਕੁਲ ਭੋਨ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਧਰਤੀ ਨਾਲ ਟੱਚ ਕਰਦੀ ਪਈ ਆ, ਦੇਖੋ, ਠੀਕ ਆ।
12 ਕਿਲੋ ਦੁੱਧ ਚਵਾ ਦੂਗੀ ਝੋਟੀ।
ਠੀਕ ਆ ਜੀ।
ਹਾਂਜੀ।
ਜਿਹੜਾ ਅੱਜ ਆਪਾਂ ਉਹ ਚਵਾ ਦਾਂਗੇ ਬੌਲਾ 9 ਕਿਲੋ ਹੈ।
ਹਾਂਜੀ, 9 ਕਿਲੋ ਭਾਵੇਂ ਅਗਲਾ ਆਪਦਾ ਤੋਲ ਕੇ ਲੈ ਜਾਏ, ਜਿੱਦਾਂ ਮਰਜ਼ੀ ਚੋ ਕੇ।
ਪੋਲੀ ਹੈ ਬਰਾਬਰ ਦੀ।
ਹਾਂ, ਚੋਣ ਬਹੁਤ ਭੋਲੀ।
ਠੀਕ ਆ। ਤੇ ਇਹ ਗੁਰਵੰਤ ਲੈ ਦੇ ਫਿਰ ਕਿੱਥੋਂ ਤੱਕ?
ਇਹਦੀ ਡਿਮਾਂਡ ਵੀਰ ਜੀ 95,000 ਆ, ਇਹ 92,000 ਦੀ ਦੇ ਦਾਂਗੇ ਜਿਹੜੀ ਆਣ।
ਹਾਂ, 92,000 ਦੀ।
ਹਾਂਜੀ।
ਠੀਕ ਹੈ ਜੀ। ਲਓ ਵੀ 95,000 ਦੋਸਤੋ ਡਿਮਾਂਡ ਕੀਤੀ ਆ ਤੇ ਲੈ ਤੇ ਜਿਹੜਾ 92,000 ਦੀ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ, ਠੀਕ ਆ। ਸੋ ਸੋਹਣੀ ਆ, ਚੰਗੀ ਆ, ਰਾਜੀ ਆ, ਹੈਲਥੀ ਆ ਪੂਰੀ, ਠੀਕ ਆ ਜੀ। ਬਾਕੀ ਵਜਨ ਵਜਨ ਪੂਰਾ ਝੋਟੀ ਦਾ, ਕੋਈ ਇਹ ਨਾ ਮੇਰਾ ਵੀਰ, ਬਾਕੀ ਤੁਸੀਂ ਦੇਖ ਹੀ ਲਈ ਆ, ਵੇਖਦੇ ਸਾਰੇ ਪਤਾ ਲੱਗ ਜੂਗਾ ਵਜਨ ਆ ਝੋਟੀ ਦਾ ਪੂਰਾ। ਤੇ ਅੱਗੇ ਆ ਗਈ ਆਪਣੇ ਕੋਲ ਗੁਰਵੰਤ, ਠੀਕ ਹੈ ਜੀ।
ਹਾਂ ਹਾਂਜੀ।
ਇਹ ਗੱਭਣ, ਇਹ ਸੂਈ ਹੈ ਵੀ?
ਨਹੀਂ, ਇਹ ਵੀ ਸੂਈ ਹੈ ਵੀਰ ਜੀ।
ਠੀਕ ਆ। ਸੂਆ ਇਹਦਾ
ਇਹ ਨੀਲੀ ਦੀ ਜੇ, ਦੂਜਾ ਸੂਆ ਸੂਈ।
ਦੂਸਰੇ ਸੂਬੇ ਆ।
ਹਾਂਜੀ।
ਲਓ ਜੀ, ਠੀਕ ਆ। ਇੱਕ ਇਹ ਢਾਲ ਤਲਵਾਰ ਵੀ ਆ ਗਈ ਹੈ ਜੀ।
ਹਾਂਜੀ, ਇਹ ਢਾਲੀ ਜੀ।
ਠੀਕ ਆ ਜੀ, ਢਾਲੀ ਆ ਗਈ। ਇੱਕ ਸਿੰਗ ਦੋਸਤੋ ਬਿਲਕੁਲ ਬੈਕ ਸਾਈਡ ਤੋਂ ਪਛਾਣ ਹੋ, ਠੀਕ ਆ।
ਹਾਂ ਹਾਂਜੀ।
ਇੱਕ ਗੁਲਾਈ ਦੇ ਵਿੱਚ ਆ ਪੂਰਾ, ਤੇ ਕੱਦ ਉੱਚਾ ਹੈ ਇਸ ਮੱਝ ਦਾ, ਚਾਹੇ ਚਲੋ ਠੀਕ ਆ, ਵੱਡੀ ਆ।
ਕੱਦ ਜਹਾਜ਼ ਹੀ ਹੈ ਜੀ।
ਤੇ ਇਹਦਾ ਸੂਆ ਤੁਸੀਂ ਦੱਸਿਆ ਵੀ ਦੂਜਾ, ਦਿਨ ਕਿੰਨੇ ਕੁ ਹੋ ਗਏ ਗੁਰਵੰਤ ਇਹਨੂੰ?
ਇਹਨੂੰ ਸੂਈ ਨੂੰ ਅੱਜ ਕੋਈ 15 ਕੁ ਦਿਨ ਹੋ ਗਏ ਆ। ਆਹ ਕੱਟਾ ਜੇ ਦਾ।
15 ਕੁ ਦਿਨਾਂ ਦੀ। ਬੱਚਾ ਮਗਰ ਦੇ ਆਹ ਕੱਟਾ ਆ ਗਿਆ।
ਹਾਂਜੀ, ਕੱਟਾ ਵੀ ਨੀਲੀ ਦਾ ਜੀ, ਮੱਝ ਨੀਲੀ ਦੀ।
ਲਓ ਜੀ, 15 ਕੁ ਦਿਨਾਂ ਦੀ ਦੋਸਤੋ ਸੂਈ ਆ, ਬੱਚਾ ਮਗਰ ਕੱਟਾ, ਮੇਲ ਕਾਫ ਆ। ਤੁਸੀਂ ਬੱਚਾ ਵੇਖ ਕੇ ਇੱਕ ਵਾਰੀ ਅੰਦਾਜ਼ਾ ਵੀ ਲਾ ਸਕਦੇ ਜੇ, ਤੇ 15 ਕੁ ਦਿਨਾਂ ਦਾ ਵੈਸੇ ਬੱਚਾ ਹੈ ਵੀ ਆ, ਠੀਕ ਆ। ਤੇ ਇਹ ਗੁਰਵੰਤ ਕਿੰਨੇ ਕੁ ਤੇ ਚੱਲਣ ਡਈ ਆ ਦੁੱਧ?
ਇਹਦੇ ਥੱਲੇ ਵੀਰ ਜੀ ਜਿਹੜਾ ਕੰਡੇ ਵਾਲਾ 11 ਕਿਲੋ ਦੁੱਧ ਹੋਊਗਾ।
ਠੀਕ ਹੈ ਜੀ, 11 ਕਿਲੋ।
ਹਾਂਜੀ। ਹਾਂਜੀ।
ਠੀਕ ਹੈ ਜੀ, ਠੀਕ ਹੈ। ਸੋ ਕੱਦ ਵੇਖੋ ਦੋਸਤੋ, ਕੱਦ ਫੁੱਲ ਵੱਡਾ, ਠੀਕ ਹੈ ਜੀ। ਇੱਕ ਪੂਰਾ ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ, ਫੁੱਲ ਵੱਡੀ ਹਾਈਟ ਦੇ ਵਿੱਚ ਆ, ਤੇ ਫੇਸ ਕੁਆਲਿਟੀ ਵੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਬਖਾਲਾ ਬਖੂਲਾ ਗੁਰਵੰਤ ਬਿਲਕੁਲ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਥੋੜਾ ਜਿਹਾ ਕਸਮੇ ਲੇਵੇ ਦੇ ਵਿੱਚ ਆ ਗਈ
ਥੋੜੀ ਹੈਗੀ ਟਾਈਟ ਲੇਵੇ ਦੀ ਹੈ, ਦੁੱਧ ਭਾਵੇਂ ਆਪਦਾ ਅਗਲਾ ਕੰਡਾ ਕਰ ਸਕਦਾ।
ਵੀ 11 ਲੀਟਰ ਹੈ।
ਹਾਂਜੀ,
ਠੀਕ ਹੈ ਜੀ। ਸੋ 11 ਕਿਲੋ ਦਾ ਜਿਹੜਾ ਦੋਸਤੋ ਵੀਰਾਂ ਦਾ ਵੀ ਬੇਸ਼ੱਕ ਸਾਡੇ ਵੱਲੋਂ ਕੰਡਾ ਕੋਈ ਕਰ ਲੇ ਵੀਰ, ਕਿਉਂਕਿ ਜੋ ਦੱਸਿਆ ਜਾਊਗਾ ਦੋਸਤੋ ਚੋਣ ਦੇ ਵਿੱਚੋਂ ਨਿਕਲੂਗਾ, ਏਡੀ ਦੂਰੋਂ ਕਿਸੇ ਨੇ ਆਉਣਾ, ਇਹ ਨਹੀਂ ਹੈਗਾ ਵੀ ਇੱਥੇ ਆਣ ਕੇ ਕੋਈ 8 7 ਜਾਂ 9 ਚਵਾਉਂਦਾ ਫਿਰ ਉਹ ਪਸ਼ੂ। ਤੇ 11 ਕਿਲੋ ਤੇ 11 ਕਿਲੋ ਚੋ ਕੇ ਤੁਸੀਂ ਤਸੱਲੀ ਕਰ ਲਿਓ।
ਪੂਰੇ ਵੱਡੇ ਕੱਦ ਕਾਠ ਚ ਆ।
ਸਿੰਗਲ ਹੱਡੀ ਦੀ ਆ ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਚੌੜੇ ਪਿੱਠ ਪੁੜੇ ਦੇ ਵਿੱਚ ਆ ਦੇਖੋ ਜੀ। ਸੋ ਕਰਮਾਂ ਵਾਲੀ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਖਤਮ ਹੁੰਦੀ ਆ, ਦੇਖੋ ਜੀ।
ਠੀਕ ਆ। ਸੋ ਤੋਰ ਕੇ ਇਹ ਵੀ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਨੇ। ਤੇ ਲਵੇਰਾ ਜਿਹੜਾ ਦੋਸਤੋ ਬਿਲਕੁਲ ਸਾਰੇ ਤਾਜ਼ੇ ਸੂਏ ਸਵਾਏ ਆ। ਪਹਿਲਾਂ ਹੀ ਜ਼ਿਕਰ ਕਰਤਾ ਸੀ ਵੀ ਹਫਤੇ, 8 ਦਿਨ, 10 ਦਿਨ, ਤਿੰਨਾਂ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਜਿਹੜੇ ਪਸ਼ੂ ਸੂਏ ਸਵਾਏ ਆ, ਠੀਕ ਆ। ਅੱਛਾ ਗੁਰਵੰਤ, ਹੈ ਆਪਣੇ ਲੋਕਲ ਬਰੀਡ ਇੱਧਰ ਦੀ ਹੈ ਵੀ?
ਹਾਂਜੀ, ਇੱਥੋਂ ਆਪਾਂ ਆਪਦੇ ਏਰੀਏ 'ਚ ਲਈ।
ਨੇੜੇ ਪਾਸੇ ਦੀ ਇੱਥੋਂ ਹੈ, ਲਾਗੇ ਪਿੰਡਾਂ ਦੇ ਵਿੱਚੋਂ ਖਰੀਦਿਆ ਪਸ਼ੂ ਵੀ।
ਹਾਂਜੀ।
ਠੀਕ ਹੈ ਜੀ। ਸੋ ਪੂਰੀ ਵੱਡੀ ਆ ਦੋਸਤੋ, ਜੇਕਰ ਆਪਾਂ ਹਾਈਟ ਦੀ ਗੱਲ ਕਰ ਲਈਏ ਫੁੱਲ ਵੱਡੀ ਆ, ਕੱਦ ਕਾਠ ਪੂਰਾ ਵੱਡਾ ਇਸ ਝੋਟੀ ਦਾ, ਠੀਕ ਆ ਜੀ। ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ ਵੀ ਇੱਕ ਜਿਹੜਾ ਦੋਸਤੋ ਮੌਕੇ ਤੇ ਖੜ ਕੇ ਚੀਜ਼ ਦੱਸਣੀ, ਇੱਕ ਵੇਖਣ ਦੇ ਵਿੱਚ ਹੋ ਸਕਦਾ ਵੀ ਕਿਸੇ ਵੀਰ ਦਾ ਨਜ਼ਰੀਆ ਹੋਵੇ ਵੀ ਥੋੜਾ ਜਿਹਾ ਕਿਸੇ ਐਂਗਲ ਤੋਂ ਜਾਂ ਦਰਮਿਆਨੀ ਲੱਗਦੀ ਹੋਵੇ ਜਾਂ ਬਾਹਲੀ ਵੱਡੀ, ਪਰ ਦੱਸਣ ਮੁਤਾਬਕ ਆਪਣੇ ਜਿਹੜਾ ਦੋਸਤੋ ਪੂਰੀ ਵੱਡੇ ਕੱਦ ਕਾਠ ਦੀ ਹੈ, ਠੀਕ ਆ, ਸਿੰਗਲ ਹੱਡੀ ਦੇ ਵਿੱਚ, ਪੂਰੇ ਵੱਡੇ ਕੱਦ ਕਾਠ ਦੇ ਵਿੱਚ। ਸੋ 11 ਕਿਲੋ ਤੇ ਹੁਣ ਜਿਹੜੀ ਚੱਲ ਰਹੀ ਆ, ਉਹ ਜਿੱਦਾਂ ਮਰਜ਼ੀ ਕੋਈ ਭਰਾ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਠੀਕ ਆ ਜੀ, ਤਸੱਲੀ ਤੁਸੀਂ ਕਰਨੀ ਆ। ਤੇ ਬਾਕੀ ਆ ਜਿਹੜੀ ਬੈਕ ਸਾਈਡ ਤੋਂ ਥਣ ਲੇਵੇ ਦੀ ਕੁਆਲਿਟੀ ਦੀ। ਅੱਛਾ ਤੇ ਗੁਰਵੰਤ, ਇਹਦਾ ਵੀਰੇ ਮੁੱਲ ਫਿਰ ਕੀ ਕੀਤਾ ਜੀ?
ਇਹਦੀ ਡਿਮਾਂਡ ਵੀ ਜੀ 92,000।
92।
ਹਾਂਜੀ।
ਠੀਕ ਆ ਜੀ, ਲੈ ਤੇ ਇੱਥੇ ਕੀ ਆ ਜਾਂ ਖੋਊ ਇਹ 'ਚ ਥੋੜਾ ਬਹੁਤਾ ਕਰਿਓ, ਕਰਦੇ ਖੁੱਲੇ ਕਰਦੇ ਯਾਰ ਵੀ ਵਾਹਵਾ ਟਾਈਮ ਬਾਅਦ ਆਪਾਂ ਅੱਜ ਜਿਹੜੀ ਇਹ ਵੀਡੀਓ ਪਾ ਰਹੇ ਆ, ਤੇ ਜ਼ਰੂਰ ਜਿੰਨਾ ਵੀ ਹੋ ਸਕਦਾ ਖੁੱਲਾ ਡੁੱਲਾ।
ਇਹ ਕੋਈ ਹੋ ਜਾਊਗਾ ਮੌਕੇ ਤੇ ਮਾਨਤਾਨ ਹੋ ਜਾਊਗਾ। ਹਾਂਜੀ, ਹੋ ਜਾਊਗਾ ਜੀ। ਹਾਂਜੀ।
ਤੇ ਵੈਸੇ ਵਪਾਰ ਦਾ ਕੰਮ ਆ ਦੋਸਤੋ, ਨਫਾ ਤਾਂ ਹਰ ਇੱਕ ਵਪਾਰੀ ਵੀਰ ਨੇ ਲੈਣਾ ਲੈਣਾ, ਪਰ ਫਿਰ ਵੀ ਜਿੰਨਾ ਵੀ ਹੋ ਸਕਿਆ ਜਾਇਜ਼ ਤੇ ਜੈਨੂਅਨ ਮੁੱਲ ਹੋਣਗੇ, ਠੀਕ ਆ ਜੀ। ਸੋ ਹਰ ਇੱਕ ਵੀਰ ਦੀ ਜਿਹੜੀ ਪਹੁੰਚ ਵਿੱਚ ਹੋਣ, ਠੀਕ ਆ। ਤੇ ਇੱਕ ਚੌਥੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਆ ਗਈ, ਆਹ ਬਲਡੋਜ਼ਰ ਆ ਗਿਆ ਹੈ ਜੀ।
ਮੱਝ ਦੇ ਹਿਸਾਬ ਨਾਲ ਤਾਂ ਮੁੱਲ ਬਿਲਕੁਲ ਜਾਇਜ਼ ਆ। ਹਾਂਜੀ।
ਠੀਕ ਆ ਜੀ। ਗੁਰਵੰਤ ਨੂੰ ਇਹੋ ਜਿਹੇ ਪਸ਼ੂ ਨੂੰ ਵੇਖ ਕੇ ਗੁਰਵੰਤ ਕਹਿੰਦਾ ਬਲਡੋਜ਼ਰ ਆ ਗਿਆ ਹੈ।
ਹਾਂਜੀ। ਇਹ ਵੀ ਸੂਈ ਆ।
ਤੇ ਗੁਰਵੰਤ ਇਹਦਾ ਸੂਆ ਹੈ, ਸੂਈ ਹੈ ਵੀ, ਤੇ ਇਹ ਕਿੰਨਾ ਫਿਰ ਰੰਗਦੇ ਆ, ਸੂਆ ਕਿੰਨਾ ਹੋਊਗੀ?
ਇਹ ਵੀ ਸੂਈ ਜੀ। ਹਾਂਜੀ। ਇਹ ਤੁਹਾਡੇ ਸਾਹਮਣੇ ਅੱਜ ਉਹ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਤੀਜਾ ਹੀ, ਅੱਗੋਂ ਆਪੋ ਆਪਣੀ ਸਮਝ ਆ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਬਾਕੀ ਅੱਗੇ ਤੁਸੀਂ ਆਪਣੀ ਸਮਝ ਵੇਖ ਲਿਓ, ਕੋਈ ਤੀਜਾ ਮੰਨ ਲਏ, ਕੋਈ ਚੌਥਾ ਮੰਨ ਲਏ, ਠੀਕ ਆ।
ਹਾਂਜੀ।
ਤੇ ਮੱਝ ਤੁਸੀਂ ਇੱਕ ਵਾਰੀ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਸੋ ਹਵਾਨਾ ਲੇਵਾ ਕਰਮ ਵਾਲੀ ਦਾ ਜਿੰਨਾ ਗਾਂ ਓਨਾ ਹੀ ਪਛਾਂ, ਬਿਲਕੁਲ ਪੱਟਾਂ ਦੇ ਥਣ ਦੇ ਵਿਚਕਾਰ ਜਿਹੜਾ ਦੋਸਤੋ ਕਰਮ ਵਾਲੀ ਚੰਗਾ ਹਵਾਨਾ ਲੇਵਾ ਜਿਹੜਾ ਵਲੀ ਬੈਠੀ ਹੈ, ਠੀਕ ਆ। ਚੌੜੇ ਪਿੱਠ ਪੁੱਟ ਦੇ ਵਿੱਚ, ਪਤਲੇ ਪਿੰਡੇ ਦੇ ਵਿੱਚ, ਵੇਣ ਵੂਣ ਕਾਫੀ ਬਾਡੀ ਦੇ ਉੱਪਰ ਉੱਪਰੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ। ਆਹ ਲਓ ਜੀ,
ਨੀਲੀ ਦੀ ਕੱਟੀ ਜੇ ਇਹਦੇ ਮਗਰ।
ਮਗਰ ਕੱਟੀ ਵੀ ਨੀਲੀ ਦੀ ਆ ਗਈ।
ਹਾਂਜੀ, ਆ ਵੇਖੋ।
ਲੈ ਵੀ। ਤੇ ਇਹਨੂੰ ਗੁਰਵੰਤ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਕੋਈ ਅੱਜ 10 ਦਿਨ ਹੋ ਗਏ ਆ।
10 ਕੁ ਦਿਨਾਂ ਦੀ ਆ।
ਹਾਂਜੀ।
ਲਓ ਜੀ, ਆਹ ਬੱਚਾ ਮਗਰ ਕੱਟੀ ਆ, ਬਿਲਕੁਲ ਮਾਰਕਿੰਗ ਵੇਖੋ, ਨਿਸ਼ਾਨ ਬਹੁਤ ਸੋਹਣੇ ਕੱਟੀ ਦੇ, ਮੱਥਾ ਬੱਲ ਬੱਗੀ ਮੋਸ਼ਨ ਆਸ, ਠੀਕ ਹੈ ਜੀ।
ਮੱਝ ਵੀ ਨੀਲੀ ਦੀ, ਕੱਟੀ ਵੀ ਨੀਲੀ।
ਮੈਂ ਵੀ ਜਿਹੜੀ ਨੀਲੀ ਦੀ ਆ। ਤੇ ਗੁਰਵੰਤ, ਇਹ 10 ਕੁ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਗਾ?
ਇਹਦੇ ਥੱਲੇ ਵੀਰ ਜੀ 13 ਕਿਲੋ ਦੁੱਧ ਦੇਣਾ ਇਸ ਟਾਈਮ ਤੇ।
13 ਕਿਲੋ।
ਹਾਂਜੀ।
ਠੀਕ ਹੈ ਜੀ।
ਜੇ ਆਪਣੇ ਘਰੇ ਆਣ ਕੇ ਅਗਲਾ ਚਾਹੁੰਦਾ ਫਿਰ 13 ਕਿਲੋ ਚਵਾਵਾਂਗੇ, ਜੇ ਉਂਝ ਮੰਗਾਉਂਦਾ ਤੇ 12 ਕਿਲੋ ਦੀ ਗਾਰੰਟੀ ਤੇ ਭੇਜਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
13 ਕਿਲੋ ਦੁੱਧ ਚੰਗਾ ਖਾਸਾ, ਮੱਝ ਵੀ ਵੈਸੇ ਵਜਨ ਵਜੂਦ ਵਾਲੀ ਆ।
ਹਾਂਜੀ, ਦੁੱਧ 13 ਕਿਲੋ ਹੁਣ ਇਸ ਟਾਈਮ ਤੇ ਤਿਆਰ ਹੈ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਜੀ, 13 ਕਿਲੋ ਦੋਸਤੋ ਜਿਹੜਾ ਹੁਣ ਨੈਟ ਦੁੱਧ ਇਸ ਮੱਝ ਦੇ ਥੱਲੇ ਆ। ਜਿਹੜਾ ਕੋਈ ਵੀਰ ਚੰਗੇ ਦੁੱਧ ਵਾਲੇ ਪਸ਼ੂ ਦੀ ਭਾਲ ਦੇ ਵਿੱਚ ਆ ਵੀ 12 ਤੋਂ ਪਲੱਸ ਦੁੱਧ ਵਾਲੀ ਮੱਝ ਚਾਹੀਦੀ ਆ, ਇਹ ਮੱਝ ਬਿਲਕੁਲ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਮੱਝ ਚੰਗੀ ਆ, ਵੱਡੇ ਪੱਲੇ ਦੀ ਆ, ਬਾਕੀ ਹਾਈਟ ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਮੰਨ ਕੇ ਖਰੀਦਦਾਰੀ ਕਰ ਸਕਦੇ, ਕੋਈ ਛੋਟੀ ਵੀ ਨਹੀਂ ਗੀ, ਚੰਗੀ ਸਾਂਭੀ ਸੰਭਾਲੀ ਆ, ਠੀਕ ਆ ਜੀ। ਬਾਕੀ ਦੁੱਧ ਚੰਗਾ 13 ਲੀਟਰ, 12 13 13 ਲੀਟਰ ਜਿਹੜਾ ਦੋਸਤੋ ਵੈਸੇ ਤਾਂ ਸੁਪਨਾ ਹੀ ਹੋਇਆ ਪਿਆ, ਕਿਉਂਕਿ ਟਾਵੀਆਂ ਟੱਲੀਆਂ ਮੱਝਾਂ ਜਿਹੜਾ ਇਹਨਾਂ ਨਾਲ ਦੁੱਧ ਕੱਢਣ ਡਈਆਂ ਨੇ। ਫਿਲਹਾਲ ਤੁਸੀਂ ਮੱਝ ਦਾ ਪੂਰਾ ਬਾਡੀ ਸਟਰਕਚਰ ਚੈੱਕ ਕਰੋ ਤੇ ਲਿਆ ਵੀਰ ਗੁਰਵੰਤ ਖੋਲ ਕੇ ਵੀ ਤੋਰ ਦਈਏ। ਬਾਕੀ ਭਰਾਉਣ ਭਰੂਣ ਪੂਰੀ ਓਕੇ ਰਿਪੋਰਟ।
ਹਾਂਜੀ, ਜੋ ਆ ਹੈ ਪੋਲਾ ਵੀਰ ਜੀ।
ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਸੋ ਤੋਰ ਕੇ ਇੱਕ ਵਾਰੀ ਲੰਬਾ ਆਪਾਂ ਤੁਹਾਨੂੰ ਦਿਖਾ ਦਈਏ। ਗੁਰਵੰਤ, ਇੱਕ ਥਣ ਦਾ ਸਾਈਜ਼ ਸੂਜ ਮਗਰੋਂ ਮੋਟਾ ਕਿ ਵੈਸੇ ਭਲ ਭੁਲ ਵੀ ਨਾਰਮਲ ਜੀ ਕੋਈ ਚੀਜ਼ ਹੈਗੀ ਹੈ?
ਉਹਨੂੰ ਵੀਰ ਜੀ ਉਹ ਵੇਖੋ ਨਾ, ਸਰੂ ਦੀ ਸ਼ੇਪ ਬਣੀ, ਪਰ ਉਹ ਚੱਲਦਾ ਨਹੀਂ ਸਰੂ।
ਕਿਹੜਾ ਜੀ?
ਉਹ ਵਿਖਾ ਦਿਓ ਘੁਮਾ ਕੇ, ਪਰ ਸਰੂ ਨਹੀਂ ਉਹ ਚੱਲਦਾ, ਤਾਂ ਕਰ ਉਸ ਦੇ ਕਾਰਨ ਹੀ ਮੋਟਾ ਉਹ।
ਅੱਛਾ ਜੀ। ਆਹਾ ਹਾ, ਨਾਲ ਜੁਆਇੰਟ ਇੱਕ ਹੈ ਨਾ, ਪਰ ਮਤਲਬ ਕਿ ਉਹਦਾ ਸਰੂ ਅੱਗੇ ਬਣਿਆ ਨਹੀਂਗਾ, ਕੋਈ ਸਿਮਣ ਸੁਮਣ ਵਾਲੀ ਤਾਂ ਗੱਲ ਨਹੀਂ ਹੈਗੀ ਉਹਦੇ 'ਚ।
ਹਾਂ, ਨਾ ਨਹੀਂ ਨਾ,
ਲਓ ਜੀ, ਠੀਕ ਆ ਜੀ,
ਪਸਮ ਕੇ ਦੋਵੇਂ ਥਾਂ ਇੱਕੋ ਜਿਹੀ ਕਰ ਜਾਂਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਆ ਲਓ ਜੀ, ਠੀਕ ਆ। ਹਾਂ, ਤੋਰੋ ਬਾਈ ਗੁਰਵੰਤ, ਠੀਕ ਆ। ਲਓ ਜੀ, ਸੋ 13 ਕਿਲੋ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਜਿਹੜੀ ਇਸ ਫਾਰਮ ਤੇ ਵੀਰ ਗੁਰਵੰਤ ਸਿੰਘ ਉਹਨਾਂ ਦੇ ਕੋਲ ਆ, ਤੇ ਜਰੂਰ ਤੁਸੀਂ ਖਰੀਦ ਕਰ ਸਕਦੇ ਜੇ। ਤੇ ਗੁਰਵੰਤ, ਇਹਦਾ ਲੈਣ ਦੇਣ ਕੀ ਰਹੂਗਾ ਵੀਰ?
ਇਹਦੀ ਡਿਮਾਂਡ ਵੀਰ ਜੀ 90,000 ਆ।
ਅੱਛਾ ਜੀ, 90,000।
ਹਾਂਜੀ। ਹਾਂਜੀ।
ਠੀਕ ਆ। ਇੱਥੇ ਕੀ ਆ ਜਾਂ ਵਿੱਚੋਂ
ਨਹੀਂ, ਉਹ 'ਚੋਂ ਕੋਈ ਹੋ ਜਾਊਗਾ ਮੌਕੇ ਤੇ ਮਾਨਤਾਨ ਹੋ ਜਾਊ।
ਕਰ ਦਿਆ ਕਰੋ ਮੌਕੇ ਤੇ, ਕਿਹੜਾ ਵੀ ਹੁਣ ਦੱਸ ਦਿਆ ਕਰੋ ਖੁੱਲਾ ਡੁੱਲਾ ਵੀ ਇੰਨੇ ਕੁ ਦੀ ਹੋ ਜੂਗੀ।
ਹਾਂਜੀ। ਹਾਂਜੀ। ਕੋਈ ਨਹੀਂ, ਹੋ ਜਾਊ ਮੌਕੇ ਤੇ ਕਰ ਦਾਂਗੇ ਮਾਨਤਾਨ ਨੂੰ, ਖੁੱਲ੍ਹਾ ਕਰ ਦਾਂ।
ਠੀਕ ਆ। ਲਓ ਦੋਸਤੋ, 90,000 ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ। ਸੋ ਜਿੰਨਾ ਵੀ ਕਿਸੇ ਵੀਰ ਨੇ ਮਾਨਤਾਨ ਕਰਾਉਣਾ, ਤੁਸੀਂ ਜ਼ਰੂਰ ਪ੍ਰੇਮ ਮੁਹੱਬਤ ਦੇ ਨਾਲ ਜਿਹੜਾ ਦੋਸਤੋ ਮਾਨਤਾਨ ਵਿੱਚੋਂ ਕਰਵਾ ਲਿਓ, ਠੀਕ ਆ ਜੀ।
ਦੁੱਧ ਆਪਦਾ ਅਗਲਾ ਤਸੱਲੀ ਕਰਕੇ ਕੱਢ ਸਕਦਾ, ਇਹ ਨਹੀਂ ਕਿ ਕਹਿ ਤਾ ਆਪਾਂ ਦੇ।
ਨਹੀਂ ਨਹੀਂ, ਦੁੱਧ ਦੀ ਤਸੱਲੀ ਆ।
ਹਾਂ।
ਦੁੱਧ ਵੈਸੇ ਦੱਸਿਆ ਹੀ ਉਹਨਾਂ ਗਿਆ ਵੀ ਜਿੰਨਾ ਚਲੋ ਕਰ ਲੈਣੀ ਹੈ ਕਿਸੇ ਵੀਰ ਨੇ ਤਸੱਲੀ, ਉਹ ਦੋ ਡੰਗ ਚੋਕੇ ਹੋ ਹੀ ਜਾਣੀ ਆ, ਠੀਕ ਆ।
ਹਾਂਜੀ।
ਤੇ ਅੱਛਾ ਗੁਰਵੰਤ, ਜਿਹੜੀ ਇਹ ਮੈਂ ਗੱਬਣ, ਲਓ ਜੀ ਅੱਗੇ ਦੋਸਤੋ ਆਹ ਨੀਲੀ ਦਾ ਜਿਹੜਾ ਇੱਕ ਤੋਹਫਾ ਆ ਗਿਆ, ਠੀਕ ਆ ਜੀ।
ਹਾਂਜੀ।
ਇਹ ਗੱਬਣ, ਇਹ ਮੱਝ ਆ, ਤੇ ਇਹ ਸੂਏ ਅੱਗੇ ਕਿੰਨਵਾਂ ਸੂੰਦੀ ਹੈ?
ਤੀਜਾ ਸੂਆ ਸੂਣੀ ਵੀਰ ਜੀ।
ਤੀਜਾ ਸੂਆ।
ਹਾਂਜੀ।
ਲਓ ਜੀ, ਤੀਜੇ ਸੂਏ ਲਈ ਗੱਬਣ ਇਹ ਮੱਝ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਫੇਸ ਦੀ ਗੱਲ ਕਰੀਏ ਤਾਂ ਮੂੰਹ ਸਾਰਾ ਬੱਲਾ ਦੋਸਤੋ, ਵਾਈਟ ਫੇਸ ਦੇ ਵਿੱਚ, ਚਾਰੇ ਪੈਰ ਜਿਹੜੇ ਕਹਿ ਲਈਏ ਚਾਰੇ ਲੱਤਾਂ ਧੋਤੀਆਂ ਨੇ, ਪਤਲੇ ਪਿੰਡੇ ਦੇ ਵਿੱਚ, ਹਵਾਨੇ ਲੇਵੇ ਤੇ ਪੂਰਾ ਨਿਸ਼ਾਨ ਦਾਗ, ਠੀਕ ਆ ਜੀ।
ਪਤਲੇ ਪਿੰਡੇ ਦੀ।
ਝਾਲਰ ਤੇ ਉਸੇ ਤਰ੍ਹਾਂ ਹੀ। ਤੇ ਤੀਜਾ ਸੂਆ, ਠੀਕ ਆ।
ਅਜੇ 10 ਦਿਨ ਦਾ ਟਾਈਮ ਲਾਊਗੀ ਮੱਝ।
ਪੂਰੇ 10 ਕੁ ਦਿਨ ਹਜੇ ਕੱਢਦੀ ਹੈ ਨਾ।
ਹਾਂਜੀ, 10 ਤੋਂ ਵੱਧ ਵੀ ਲੈ ਸਕਦੀ ਇੱਕ ਅੱਧਾ ਦਿਨ।
ਠੀਕ ਹੈ। ਲਓ ਵੀ 10 ਕੁ ਦਿਨ ਦੋਸਤੋ ਹਜੇ ਬਾਕੀ ਆ ਸੂਣ ਦੇ। ਸੋ ਆਲ ਰਾਊਂਡ ਤੋਂ ਤੁਸੀਂ ਇੱਕ ਵਾਰੀ ਚੈੱਕ ਕਰੋ।
10 ਦਿਨ ਤਾਂ ਖੁੱਲੇ ਡੁੱਲੇ ਲੈ ਜਾਓ।
ਆ ਲਓ ਜੀ, ਆ ਲਓ ਜੀ, ਠੀਕ ਆ, ਠੀਕ ਆ। ਸੋ ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਇਹ ਤੀਜਾ ਸੂਆ ਅੱਗੇ ਸੂੰਦੀ ਹੈ। ਵੈਸੇ ਹਵਾਨਾ ਲੇਵਾ ਦੋਸਤੋ ਵੇਖਦੇ ਆ ਸਰ, ਪਤਾ ਲੱਗੂਗਾ ਤੁਹਾਨੂੰ ਵੀ ਲਾਹੇ ਪਈ ਆ, ਲਾਹਿਆ ਲੋਇਆ ਕਾਫੀ ਆ। ਤੇ 10 ਦਿਨਾਂ ਦੇ ਵਿੱਚ ਪੂਰਾ ਕਰਮਾਂ ਵਾਲੀ ਤਿਆਰ ਕਰੂਗੀ ਲੇਵਾ ਹਜੇ। ਚੌੜੇ ਪਿੱਠ ਪੁੜੇ ਦੇ ਵਿੱਚ, ਸੋਹਣੇ ਪਿੰਡੇ ਦੀ, ਠੀਕ ਆ ਜੀ, ਪਤਲੇ ਪਿੰਡੇ ਦੀ, ਠੀਕ ਆ। ਕੱਦ ਵੀ ਜਿਹੜਾ ਦੋਸਤੋ ਵੱਡੀਆਂ ਮੱਝਾਂ ਦੇ ਵਿੱਚ ਕੋਈ ਮੰਨ ਕੇ ਭਰਾ ਸੌਦਾ ਕਰ ਲੇ, ਤੇ ਕੋਈ ਦਰਮਿਆਨੀ ਚਾਹੇ ਮੀਡੀਅਮ ਨਹੀਂ ਗੀ, ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਕਰ ਸਕਦੇ ਜੀ ਤੁਸੀਂ। ਹਾਂ, ਤੋਰ ਲੋ ਗੁਰਵੰਤ ਦੋ ਕੁ ਕਦਮ ਹੋਰ। ਆ ਠੀਕ ਆ ਜੀ, ਲਿਆਓ ਕਮਾਲ ਗਈ। ਆ ਤਾਂ ਤੋਰੋ।
ਅੱਛਾ ਗੁਰਵੰਤ, ਬੈਕ ਗਰਾਊਂਡ ਦੀ ਮਤਲਬ ਜਿੱਥੋਂ ਆਈ ਹੈ, ਪੁੱਛਿਆ ਕੋਈ ਮਿਲਕ ਮੁਲਕ ਦਾ?
ਹਾਂਜੀ ਵੀਰ ਜੀ, ਉਹ ਆਂਦੇ ਅਸੀਂ 14 ਕਿਲੋ ਦੁੱਧ ਦੇ ਥੱਲੇ ਚੋਇਆ।
14 ਕੁ ਕਿਲੋ ਦਾ, ਠੀਕ ਹੈ ਜੀ।
ਹਾਂਜੀ,
ਸੋ ਬਖਾਲਾ ਬਖੂਲਾ ਦੋਸਤੋ ਵੈਸੇ ਦੱਸਣ ਡਿਆ ਦਿਨ ਜੇਕਰ ਕਰਮਾਂ ਵਾਲੀ ਜਿਹੜੇ ਹਿਸਾਬ ਨਾਲ ਲੈ ਕੇ ਜਾਊਗੀ ਤੇ ਬਣੂਗੀ ਪੂਰਾ ਥੱਲਿਓ, ਠੀਕ ਆ ਜੀ।
ਅਜੇ ਬਹੁਤ ਚੰਗੀ ਬਣੂਗੀ ਮੈਂ ਥੱਲੇ। ਹਾਂਜੀ,
ਬਣੂ ਵਾਲੇ ਤਾਂ ਕੋਈ ਸ਼ੱਕ ਤੋੜ ਦੂਗੀ। ਆਹ ਵੇਖੋ ਜੀ, ਠੀਕ ਆ, ਢਿੱਲ ਢੁੱਲ ਬਹੁਤ ਜ਼ਿਆਦੀ ਆ ਬਖਾਲੇ ਦੀ ਤੇ ਚੰਗੀ ਉਮੀਦ ਕਰ ਸਕਦੇ ਆ ਬਾਕੀ ਅੱਗੇ ਸਮਾਂ ਆਉਣ ਤੇ, ਠੀਕ ਆ ਜੀ। ਤੇ ਇੱਕੋ ਜਿਹੜਾ ਨਾਗੇ ਗੱਭਣ ਸੀਗਾ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੱਤਾ, ਠੀਕ ਆ। ਸੋ ਚੰਗੀ ਮੂੰਹ ਮੱਥੇ ਦੀ ਆ, ਚੰਗੀ ਬਾਡੀ ਸਟਰਕਚਰ ਦੀ। ਸੋ ਪਤਲੇ ਪਿੰਡੇ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਨੀਲੀ ਰਾਵੀ ਦੇ ਵਿੱਚ ਵਿਕਾਊ ਆ। ਤੇ ਇਹਦਾ ਲੈਣ ਦੇਣ ਗੁਰਵੰਤ ਕੀ ਕਰਦੇ ਫਿਰ?
ਇਹਦੀ ਡਿਮਾਂਡ ਵੀਰ ਜੀ 90,000।
ਅੱਛਾ, 90, ਠੀਕ ਆ ਜੀ, ਠੀਕ।
ਹਾਂਜੀ ਹਾਂਜੀ, ਮੁੱਲ ਆਪਾਂ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕੀਤੀ, ਅੱਜ ਉਨੇ ਕੁ ਪਾਉਣੇ ਆ, ਵਾਹਵਾ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਆ, ਅੱਜ ਜਿੰਨਾ ਕੁ ਸਹੀ ਸਹੀ ਜੇ ਪਾਉਣੇ।
ਹਾਂ
ਹਾਂਜੀ,
ਠੀਕ ਆ ਭਰਾ ਜੀ। ਤੇ ਲਓ ਦੋਸਤੋ 90,000 ਇਹਦੀ ਕੀਮਤ ਆ, ਠੀਕ ਆ ਜੀ। ਸੋ ਬਾਕੀ ਤਾਲਮੇਲ ਤੁਸੀਂ ਆਪਣਾ ਬਿਠਾ ਲਿਓ, ਜਿੱਥੋਂ ਤੱਕ ਥੋੜਾ ਬਹੁਤਾ 19 21 ਕੋਈ ਗੁੰਜਾਇਸ਼ ਹੋਈ ਮੌਕੇ ਤੇ ਉਹ ਮਾਨਤਾਨ ਹੋ ਜਾਣਗੇ ਇਹਨਾਂ ਸਾਰੇ ਐਨੀਮਲ ਦੇ ਵਿੱਚੋਂ, ਸਾਰੇ ਪਸ਼ੂਆਂ ਦੇ ਵਿੱਚੋਂ, ਰੇਟ ਦੇ ਵਿੱਚੋਂ। ਤੇ ਵੈਸੇ ਪਸ਼ੂ ਜਿਹੜੇ ਦੋਸਤੋ ਅੱਜ ਵੀ ਤਕਰੀਬਨ 5 ਗਿਣਤੀ ਦੇ ਵਿੱਚ ਹੈਗੇ ਆ, ਆਉਂਦੇ ਰਹਿੰਦੇ ਆ ਪਸ਼ੂ ਪੂਰਾ ਸਾਲ ਭਰ ਜਿਹੜੇ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ। ਸੋ ਆਪਣਾ ਤੁਸੀਂ ਸੰਪਰਕ ਬਣਾ ਕੇ ਰੱਖ ਲਿਓ। ਨੰਬਰ ਆਪਾਂ ਪੁੱਛ ਲੈਂਦੇ ਆ ਗੁਰਵੰਤ ਤੋਂ। ਨੰਬਰ ਗੁਰਵੰਤ ਬੋਲ ਦਈਏ ਆਪਣੇ।
ਨੰਬਰ ਹੈਗਾ ਵੀਰ ਜੀ 98772 80430, 98772 80430।
ਹਾਂ ਠੀਕ ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਤੁਹਾਨੂੰ ਇਹ 5 ਮੱਝਾਂ ਦਿਖਾਉਣੀਆਂ ਸੀਗੀਆਂ, ਮੱਝਾਂ ਝੋਟੀਆਂ, ਤੇ ਜਿਨ੍ਹਾਂ ਦੇ ਵਿੱਚੋਂ 4 ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ, ਇੱਕ ਗੱਭਣ ਜਿਹੜੀ ਮੱਝ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਦਿੱਤੀ ਆ। ਤੇ ਫਿਲਹਾਲ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।